ਹੈਲੋ ਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਲੱਗੀ ਸੀ ਕੱਦੂ ਦੀ ਸਬਜ਼ੀ ਬਣਾਉਣ। ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਹੁਣ ਅਸੀਂ ਕੱਦੂ ਲਿਆਂਦੇ ਸੀ, ਧੋ ਕੇ ਕੱਟ ਲਏ ਤੇ ਇਸ ਤੋਂ ਬਾਅਦ ਤੜਕਾ ਲਗਾਵਾਂਗੇ। ਹੁਣ ਅਸੀਂ ਲਾਉਣ ਲੱਗੇ ਕੱਦੂ ਦੀ ਸਬਜ਼ੀ ਨੂੰ ਤੜਕਾ। ਅਸੀਂ ਹੁਣ ਅਲੱਗ ਤਰੀਕੇ ਨਾਲ ਸਬਜ਼ੀ ਬਣਾਵਾਂਗੇ, ਤੁਸੀਂ ਦੇਖਿਓ ਕਿੱਦਾਂ ਬਣਾਉਂਦੇ ਆ। ਪਹਿਲਾਂ ਅਸੀਂ ਹੁਣ ਤੇਲ ਪਾ ਲਿਆ, ਤੇਲ ਨੂੰ ਗਰਮ ਹੋ ਲੈਣ ਦਿਓ। ਇਸ ਤੋਂ ਬਾਅਦ ਇਹਦੇ ਵਿੱਚ ਸਿੱਟਾਂਗੇ ਜੀ। ਹੁਣ ਇਹ ਚ ਪਾਵਾਂਗੇ ਆਪਾਂ ਜੀਰਾ। ਜੀਰੇ ਤੋਂ ਬਾਅਦ ਇਹਦੇ ਵਿੱਚ ਪਿਆਜ਼। ਪਿਆਜ਼ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਵੀ ਪਾ ਸਕਦੇ ਹੋ, ਤੁਹਾਡੇ ਆਪਣੇ ਉਹਦੇ ਤੇ ਆ ਟੇਸਟ ਤੇ ਆ, ਕੋਈ ਵੱਧ ਖਾਂਦਾ ਪਿਆਜ਼ ਆਲੂਆਂ ਦਾ ਕੱਦੂਆਂ ਦੇ ਵਿੱਚ, ਕੋਈ ਘੱਟ ਖਾਂਦਾ ਜੀ। ਅਸੀਂ ਅਸੀਂ ਉਨੇ ਹੀ ਕੱਦੂ ਹੁੰਦੇ ਨੇ, ਉਨੇ ਹੀ ਪਿਆਜ਼ ਪਾਉਂਦੇ ਹਾਂ। ਤੇ ਹੁਣ ਇਹਨਾਂ ਨੂੰ ਆਪਾਂ ਜਦ ਤੱਕ ਬਰਾਊਨ ਹੋਣਗੇ ਉਦੋਂ ਤੱਕ ਭੁੰਨਾਂਗੇ। ਐਨ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਕੱਦੂਆਂ ਨੂੰ ਦੁਬਾਰਾ ਫੇਰ ਇੱਕ ਵਾਰ ਧੋਵਾਂਗੇ। ਇਹਦੇ ਵਿੱਚ ਕੱਢ ਲਿਆ, ਝਰਨੀ 'ਚ ਕੱਢ ਕੇ ਜਦ ਤੱਕ ਆਪਣੇ ਪਿਆਜ਼ ਭੁੱਜਦੇ ਨੇ। ਇਹਨਾਂ ਚੰਗੀ ਤਰ੍ਹਾਂ ਧੋਣਾ ਐ, ਕਦੇ ਵੀ ਇਹ ਪਾਣੀ ਨਹੀਂ ਛੱਡਦੇ ਹੈਗੇ। ਕਈ ਕਈ ਕਹਿੰਦੇ ਕੱਦੂ ਪਾਣੀ ਛੱਡ ਦਿੰਦੇ ਨੇ। ਜੇ ਆਪਾਂ ਲੋਹੜੇ 'ਚ ਬਣਾਵਾਂਗੇ ਕਦੇ ਵੀ ਕੱਦੂ ਪਾਣੀ। ਆਪਣੇ ਪਿਆਜ਼ ਭੁੱਜ ਚੁੱਕੇ ਨੇ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣੇ ਬਰਾਊਨ ਬਰਾਊਨ ਹੋ ਚੁੱਕੇ ਨੇ। ਤੇ ਤੁਸੀਂ ਇਸ ਤੋਂ ਜ਼ਿਆਦਾ ਭੁੰਨ ਭੁੰਨਣਾ ਚਾਹੁੰਦੇ ਹੋ, ਜ਼ਿਆਦਾ ਵੀ ਭੁੰਨ ਸਕਦੇ ਹੋ, ਉਹ ਆਪਣੀ ਤੁਹਾਡੇ ਆਪਣੀ ਸਬਜ਼ੀ। ਸਬਜ਼ੀ ਪਾ ਕੇ ਇਹਦੇ ਵਿੱਚ ਤੁਸੀਂ ਜ਼ਿਆਦਾ ਕੁਝ ਨਹੀਂ ਪਾਉਣਾ ਹੈਗਾ। ਬਸ ਸਬਜ਼ੀ ਰਲਾਉਣੀ ਆ, ਸਬਜ਼ੀ ਰਲਾ ਕੇ ਐਨ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਬਜ਼ੀ ਨੂੰ। ਬਸ ਇਹਦੇ ਵਿੱਚ ਤੁਸੀਂ ਇਕੱਲਾ ਇੱਕ ਲੂਣ ਪਾਉਣਾ ਜੀ। ਇਸ ਤਰ੍ਹਾਂ ਦੇਖਿਓ ਤੁਹਾਡੀ ਸਬਜ਼ੀ ਕਿੰਨੀ ਸਵਾਦ ਤੇ ਵਧੀਆ ਰਿੱਝਦੀ ਆ ਤੇ ਕੱਦੂ ਵੀ ਬਿਲਕੁਲ ਘੁਲ ਜਾਣੇ ਨੇ। ਸਬਜ਼ੀ ਨੂੰ ਸਿਮ ਤੇ ਹੀ ਬਣਾਉਣਾ, ਇਹਨੂੰ ਤੇਜ਼ ਨਹੀਂ ਕਰਨਾ ਹੈਗਾ, ਲੋ ਫਲੇਮ ਤੇ ਹੀ ਬਸ ਰੱਖਣੀ ਆ ਸਬਜ਼ੀ। ਬਸ ਹੁਣ ਲੂਣ ਪਾ ਕੇ ਇਸ ਤਰ੍ਹਾਂ ਹੀ ਸਬਜ਼ੀ ਨੂੰ ਛੱਡ ਦਿਓ, ਵਿੱਚ ਦੀ ਇਹਨੂੰ ਹਿਲਾਉਂਦੇ ਰਹੋ ਤੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਇਹਨੂੰ ਜਦੋਂ ਗਲ ਜੂਗੀ ਫਿਰ। ਸਬਜ਼ੀ ਬਿਲਕੁਲ ਗਲ ਚੁੱਕੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ ਮਸਾਲਾ। ਆਹ ਲਓ ਜੀ, ਹੁਣ ਆਪਾਂ ਇਹਦੇ ਵਿੱਚ ਹਲਦੀ ਪਾਤੀ। ਆਪਣੇ ਹਿਸਾਬ ਨਾਲ ਤੁਸੀਂ ਹਲਦੀ ਪਾ ਸਕਦੇ ਹੋ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ। ਸਾਡੀ ਘਰ ਦੀ ਹਲਦੀ ਆ, ਇਸ ਲਈ ਇਹਨੂੰ ਥੋੜ੍ਹਾ ਘੱਟ ਹੀ ਪਾਉਂਦੇ ਹਾਂ ਅਸੀਂ। ਮਿਰਚ ਵੀ ਅਸੀਂ ਘੱਟ ਹੀ ਖਾਂਦੇ ਹਾਂ। ਲਓ ਜੀ, ਅਸੀਂ ਇਹਦੇ ਵਿੱਚ ਗਰਮ ਮਸਾਲਾ ਨਹੀਂ ਪਾਵਾਂਗੇ ਕਿਉਂਕਿ ਅਸੀਂ ਪਹਿਲਾਂ ਜੀਰਾ ਭੁੰਨ ਲਿਆ ਸੀਗਾ ਤੇ ਹੋਰ ਮਸਾਲੇ ਪਾਏ ਹੋਏ ਸੀਗੇ, ਤੇ ਅਸੀਂ ਇਸ ਗਰਮੀ ਦੇ ਵਿੱਚ ਮਸਾਲਾ ਥੋੜ੍ਹਾ ਘੱਟ ਹੀ ਲਾਈਕ ਕਰਦੇ ਹਾਂ।
ਤੁਸੀਂ ਹੁਣ ਇਹਨੂੰ ਇਸ ਤਰ੍ਹਾਂ ਰਲਾ ਕੇ ਫੇਰ ਇਹਨੂੰ ਛੱਡ ਦੇਣਾ ਸਿਮ ਤੇ, ਫੇਰ ਰਿੱਝੀ ਜਾਣ ਦੇਣਾ ਚੰਗੀ ਤਰ੍ਹਾਂ। ਜਦੋਂ ਰਿੱਝ ਜਾਣੀ ਇਹ, ਫਿਰ ਉਦੋਂ ਦੇਖਦੇ ਆਪਾਂ। ਚਲੋ ਲਓ ਜੀ, ਦੇਖੋ ਤੁਸੀਂ ਹੁਣ ਦੇਖ ਸਕਦੇ ਹੋ ਸਬਜ਼ੀ ਬਿਲਕੁਲ ਤਿਆਰ ਆ, ਬਿਲਕੁਲ ਘੁਲ ਗਈ, ਨਾ ਪਾਣੀ ਛੱਡਿਆ, ਐਨ ਵਧੀਆ ਬਣ ਗਈ ਸਬਜ਼ੀ। ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਸਾਡੀ ਸਬਜ਼ੀ ਕਿੱਦਾਂ ਦੀ ਬਣੀ। ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਾਨੂੰ ਸਪੋਰਟ ਕਰਿਓ। ਧੰਨਵਾਦ।